ਸਾਰਿਆਂ ਜੈ ਵਾਲਮੀਕੀ ਜੀ ਜੈ ਪੀਂ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀਵਾਲ ਵਿੱਚੋਂ ਬੈਕਟਰ ਮਾਹ ਪਚਾਇਆ ਲਠਾ ਦਾ ਮੁਕਸ਼ਣ ਚਾਲਕ ਆ ਸੋ ਆਪ ਜੀ ਨੂੰ ਪਤਾ ਵਾ ਕਿ ਇੱਕ ਏਜੰਟ ਆ ਜੀ ਨੇ ਜਿਸਪਾਲ ਜੀ ਜਿਹੜਾ ਜਿਸਪਾਲ ਆ ਉਹਦੇ ਨਾਲ ਪੈਸਿਆਂ ਦੀ ਠੱਗੀ ਮਾਰੀ ਹੈ ਤੇ ਉਸ ਸਬੰਧ ਦੇ ਵਿੱਚ 21 ਤਰੀਕ ਨੂੰ ਜਿਹੜਾ ਅਸੀਂ ਧਰਨਾ ਲਈ ਕਿਹਾ ਸੀ ਔਰ ਅੱਜ ਮਾਨਯੋਗ ਐਸਪੀ ਹਰਪਾਲ ਸਰ ਔਰ ਏਸੀਪੀ ਗਗਨਦੀਪ ਸਿੰਘ ਜੀ ਅੱਜ ਉਹਨਾਂ ਨੇ ਇਹਨਾਂ ਨੂੰ ਸੁਵਾਸ਼ਣ ਦਿੱਤਾ ਵਾ ਕਿ ਜਿਹੜਾ ਦੋਸ਼ੀ ਆ ਉਹਤੇ ਜਲਦ ਤੋਂ ਜਲਦ ਕਾਰਵਾਈ ਹੋ ਜਾਏਗੀ ਤੇ ਅਸੀਂ ਅੱਜ ਦਾ 21 ਤਰੀਕ ਦਾ ਜਿਹੜਾ ਧਰਨਾ ਲਿਖਿਆ ਸੀ ਆਪਾਂ ਇਸ ਨੂੰ ਅੱਜ ਪੋਸਟਪੋਨ ਕਰਨ ਜਾ ਰਹੇ ਆ ਤੇ ਕਿਉਂਕਿ ਹਮੇਸ਼ਾ ਹੀ ਤੁਹਾਨੂੰ ਪਤਾ ਜੇ ਅਸੀਂ ਸਮਾਜ ਦੀ ਹਮੇਸ਼ਾ ਹੀ ਜਿੰਨوں ਵੀ ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਹੁੰਦੀ ਆ ਅਸੀਂ ਆਪਣੇ ਪ੍ਰਸ਼ਾਸਨ ਦੇ ਅੱਗੇ ਰੱਖਦੇ ਆ ਔਰ ਪ੍ਰਸ਼ਾਸਨ ਨੂੰ ਕੋ ਬੇਨਤੀ ਕੀਤੀ ਜਾਂਦੀ ਆ ਕਿ ਇਹਨਾਂ ਨੂੰ ਇਹਨਾਂ ਪਰਿਵਾਰਾਂ ਦਾ ਹੱਕ ਦਿੱਤਾ ਜਾਵੇ ਅੱਜ ਅਸੀਂ ਇਹਨਾਂ ਦੇ ਆਸ਼ਵਾਸ਼ਣ ਤੇ ਜਿਹੜੀ ਆ ਇਸ ਧਰਨੇ ਨੂੰ ਪੋਸਟਪੋਨ ਕੀਤਾ ਵਾ ਤੇ ਜੇ ਇਹਦੀ ਗਾਹ ਸੁਣਵਾਈ ਨਾ ਹੋਈ ਤਪੋਲੇ ਸੇਤ ਰਾਹੀ ਜਿਹੜੀ ਜੰਗ ਆ ਅੱਗੇ ਜਾਰੀ ਰਵੇਗੀ ਅਸੀਂ ਤੇ ਲਗਾਤਾਰ ਪ੍ਰਸ਼ਾਸਨ ਨੂੰ ਜਿਹੜਾ ਪ੍ਰੂਫ ਵੀ ਦੇ ਦਿੰਨੇ ਆ ਸਭ ਕੁਝ ਅਸੀਂ ਤੇ ਉਹਨਾਂ ਤੇ ਇੱਕ ਆਸ ਰੱਖਦੇ ਆ ਕਿ ਚਲੋ ਜਲਦ ਤੋਂ ਜਲਦ ਜਿਹੜਾ ਵਾ ਦੋਸ਼ੀ ਤੇ ਕਾਰਵਾਈ ਹੋ ਜੇਗੀ ਮਗਰ ਅੱਜ ਇੱਕ ਹੋਰ ਵੀ ਇਸ ਕੁਝ ਪ੍ਰਸ਼ਾਸਨ ਦੇ ਉੱਤੇ ਗੱਲ ਆ ਕਿ ਲਗਾਤਾਰ ਜਿਹੜੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਤੇ ਪੰਜਾਬ ਪੂਛ ਦੀ ਜਿਹੜੀ ਨਫਰੀ ਆ ਦਿਨੋ ਦਿਨ ਘਟੀ ਜਾ ਰਹੀ ਆ ਕਿ ਕਿ ਉਹਦੇ ਕਾਰਨ ਇੱਕ ਮਲਾਜ਼ਮ ਦੇ ਉੱਤੇ ਘੱਟੋ ਘੱਟ 10-10 ਬੋਝ ਪਏ ਹੋਏ ਇਹਨਾਂ ਨੇ ਤੇ ਅਸੀਂ ਇਹ ਵੀ ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ ਕਿ ਜਿਹੜੀ ਇਹਨਾਂ ਦੀ ਪੰਜਾਬ ਪੁਲਿਸ ਦੀ ਜਿਹੜੀ ਭਰਤੀ ਹੈ ਉਹ ਵੀ ਕੀਤੀ ਜਾਵੇ ਔਰ ਨੌਕਰੀ ਵਧਾਈ ਜਾਵੇ ਕਿਉਂਕਿ ਜਦੋਂ ਪ੍ਰਸ਼ਾਸਨ ਦੇ ਉੱਤੇ ਇੱਕ ਬੰਦੇ ਦੇ ਉੱਤੇ 20-20 ਤੇ ਐਫ ਆਈ ਆਰ ਦੇ ਜਾਂ ਉਹਨਾਂ ਦੀਆਂ ਦਰਖਾਸਤਾਂ ਦੇ ਉੱਤੇ ਵਜਨ ਪੈ ਜਾਂਦਾ ਵਾ ਉਹ ਵਿਚਾਰਾ ਕੀ ਕਰੇਗਾ ਫਿਰ ਅਸੀਂ ਇਸੇ ਕਰਕੇ ਬੇਨਤੀ ਵੀ ਕਰਦੇ ਆ ਕਿ ਜਿਹੜੀ ਨਫਰੀ ਆ ਪੰਜਾਬ ਉਸ ਦੀ ਉਹ ਵੀ ਵਧਾਈ ਜਾਵੇ ਕਿਉਂ ਲਗਾਤਾਰ ਜਿਹੜੀਆਂ ਕੁਝ ਚੌਕੀਆਂ ਵੀ ਆਹੋ ਦੀਆਂ ਜਿਹੜੀਆਂ ਬਹਾਲ ਨਹੀਂ ਹੋਈਆਂ ਅਸੀਂ ਇਹ ਵੀ ਕਹਿੰਨੇ ਆ ਕਿ ਚੌਕੀਆਂ ਦੀ ਬਹਾਲ ਕਰਕੇ ਔਰ ਗਰੀਬ ਲੋਕਾਂ ਦੀ ਜਿਹੜੀ ਮਦਦ ਆ ਵੱਧ ਤੋਂ ਵੱਧ ਕੀਤੀ ਜਾਵੇ ਜੀ ਜੈ ਵਾਲਮੀ ਸਾਰੇ ਵੀਰਾਂ ਨੂੰ ਜੈ ਵਾਲਮੀ ਕੀ ਹਰ ਹਰ ਵਾਲਮੀ ਕੀ ਜੈ ਜੀਨ ਜੈ ਸਭਿਦਾਨ ਮੈਂ ਦਿਗਦੀਸ਼ ਕੁਮਾਰ ਜੱਗੂ ਮਾਲ ਇੰਡੀਆ ਸ਼ਡੂਲ ਕਾਸ ਪ੍ਰੇਸ਼ਨਾ ਮੈਂ ਰਾਸ਼ਟਰੀ ਪ੍ਰਧਾਨ ਆ ਤੇ ਇਹ ਜਿਹੜਾ ਵੀ ਜਸਪਾਲ ਹੋਰਾਂ ਨੇ ਕਈ ਚਿਰਾਂ ਤੋਂ ਦਰਖਾਸਤਾਂ ਤੇ ਜਿਹੜੀ ਇੱਕ ਇੱਕ ਜਾਂਟਾਗਾ ਸੀ ਉਹਦੇ ਖਿਲਾਫ ਤੇ ਉਹ ਉਹ ਹੁਣ ਕਾਰਵਾਈ ਉਤੇ ਹੋ ਰਹੀ ਆ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਸਬੀ ਸਾਹਿਬ ਹਰਪਾਲ ਸਿੰਘ ਜੀ ਔਰ ਡਗਨ ਤੀਤ ਸਿੰਘ ਜੀ ਜਿਹੜੇ ਜਿਹੜੇ ਐਸਬੀ ਨੇ ਇਹ ਬਾੜੇ ਬੜੀ ਆਫਸਰ ਨੇ ਜਿਨ੍ਹਾਂ ਨੇ ਵੀ ਉਹਨਾਂ ਨੂੰ ਜੋ ਗਰੋ ਪਤਾ ਲੱਗਾ ਉਹਨਾਂ ਨੇ ਤੁਰੰਤ ਉਤੇ ਕਾਰਵਾਈ ਦਾ ਹਰੋਸਾ ਦਿੱਤਾ ਸਾਨੂੰ ਕਿ ਇਹਨਾਂ ਦੇ ਜਲਦੀ ਜਲਦੀ ਪਤਾ ਦਤ ਹੋਵੇਗਾ ਤੇ ਤੇ ਇਹ ਜਿਹੜੀ ਅਫਸਰ ਹੋਣੀ ਚਾਹੀਦੀ ਆ ਤੇ ਬਾਕੀ ਜਿਹੜੇ ਜਿਨ੍ਹਾਂ ਦਾ ਲੋਕਾਂ ਦਾ ਕੰਮ ਇਸ ਕਰਕੇ ਨਹੀਂ ਹੁੰਦਾ ਵੀ ਵਾਕਈ ਇਹਨਾਂ ਨੇ ਜਿਹੜੇ ਸਾਡੇ ਸੰਮੇਤੋ ਰਾਣਾ ਕਾਲੀ ਰਾਣਾ ਕਹਿਆ ਵਾ ਵੀ ਜਿਹੜੀ ਉਸ ਮੁਲਾਜ਼ਮਾਂ ਦੀ ਜਿਹੜੀ ਨਫਰੀ ਉੱਪਰ ਹੀ ਘਟਾਈ ਆ ਤੇ ਵਾਕਈ ਅਸੀਂ ਪੰਜਾਬ ਸਰਕਾਰ ਅਗੇ ਬੇਨਤੀ ਵੀ ਕਰਦੇ ਆ ਤੇ ਅਸੀਂ ਪੂਰਜੋਰੋ ਬੇਨਤੀ ਵੀ ਕਰਦੇ ਆ ਵੀ ਜਿਹੜੀ ਥਾਣੇ ਵਿੱਚ ਨਫਰੀ ਕਬਧਾਈ ਜਾਵੇ ਕਿਉਂਕਿ ਹਰ ਹਰ ਕੋਈ ਅਫਸਰ ਦੇ ਉੱਪਰ ਵੀ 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 ਦਰਖਾਸਤਾਂ ਵੀ ਵੀ ਉਹਨਾਂ ਕੋ ਪਰ ਜਿਹੜੇ ਦੱਜ ਹੋਣ ਵਾਲੇ ਨੇ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਇਸ ਕਰਕੇ ਉਹ ਵੀ ਨਫਰੀ ਵਧਾ ਕੇ ਜਿਹੜਾ ਹੈ ਜਿਹੜਾ ਹਰ ਗਰੀਬ ਵਰਗ ਦਾ ਕੰਮ ਹੋਣਾ ਚਾਹੀਦਾ ਕਿਉਂਕਿ ਜੇ ਗਰੀਬ ਵਰਗ ਦਾ ਕੰਮ ਹੋਏਗਾ ਤੇ ਕੋਈ ਵੀ ਧੱਗੇ ਨਹੀਂ ਖਾਏਗਾ ਤੇ ਖਾਸ ਕਰਕੇ ਮੈਂ ਦੇ ਹਰਪਾਲ ਸਿੰਘ ਹੋਰਾਂ ਦੇ ਗਗਨ ਦੀਪ ਸਿੰਘ ਜਿਹੜੇ ਐਸ்சிਪੀ ਸਾਹਿਬ ਨੇ ਉਹ ਤੇ ਉਹਨਾਂ ਹੀ ਇਹ ਬੜਾ ਤਨਹਾਰ ਕਰਦੇ ਆ ਕਿ ਜਿਨ੍ਹਾਂ ਨੇ ਜਿਹੜੇ ਜਸਬਾਲ ਉਹਨਾਂ ਨੇ ਜਿਨ੍ਹਾਂ ਨੂੰ ਪੈਸੇ ਦਿੱਤੇ ਏਜੰਡ ਨੂੰ ਉਹ ਤੇ ਕਾਰਵਾਈ ਬਹੁਤ ਜਲਦ ਹੋ ਰਹੀ ਆ ਤੇ ਬੜੀ ਜਲਦੀ ਪਰਚਾ ਦਰਜ ਹੋਵੇਗਾ ਇਹਨਾਂ ਨੂੰ ਕਹਿੰਦਾ ਹੈ ਜੈ ਬਾਲਮਿਕੀ ਹਰ ਹਰ ਬਾਲਮਿਕੀ ਉਹਨਾਂ ਨੇ ਦੋ ਦੋ ਦਿਨ ਦਾ ਆਲਟੀਮੇਟ ਦਿੱਤਾ ਵੀ ਆਪ ਵੀ ਦੋ ਦਿਨਾਂ ਦੇ ਵਿੱਚ ਵਿੱਚ ਪਰਚਾ दर्ज ਹੋਵੇਗਾ ਇਹ ਦੋ ਦਿਨਾਂ ਦੇ ਵਿੱਚ ਪਰਚਾ ਨਹੀਂ दर्ज ਹੋਵੇਗਾ ਤੇ ਫਿਰ ਇਹ ਸੰਘਰਸ਼ ਸਾਡਾ ਜਾਰੀ ਰਹੇਗਾ ਇਹਨਾਂ ਕੁਛ ਕਹਿੰਦਾ ਜੈ ਵਾਲਮੀਕੀ ਹਰ ਹਰਮਹ ਇਹਨਾਂ ਦਾ ਦਰਨਾ ਸੀਗਾ ਕਿ ਇੱਕ ਟ੍ਰੈਵਲ ਏਜੰਸੀ ਨੇ ਠੱਗੀ ਮਾਰੀ ਸੀ ਉਹਦੇ ਖਿਲਾਫ ਸੀਗਾ ਉਹ ਤਖਾਸ ਉਹਨਾਂ ਤੇ ਸਾਡੇ ਸਾਡੇ ਖਾਣੇ ਸਰਪ ਦੇ ਅੰਦਰ ਦਿੱਤੀ ਗਈ ਸੀਗੀ ਉਹ ਐਸ.ਪੀ. ਸਾਹਿਬ ਨੂੰ ਮਿਲ ਕੇ ਆਏ ਆ ਪ੍ਰਭਾਨ ਜੀ ਤੇ ਉਹਨਾਂ ਨੇ ਇਸ ਵਿਸ਼ਵਾਸ ਦਵਾਇਆ ਕਿ ਜਲਦੀ ਇੱਕ ਦਿਨ ਦੇ ਵਿੱਚ ਵਿੱਚ ਉਹਦਾ ਜਿਹੜਾ ਉਹ ਮਕਦਮਾ ਦਰਜ ਕਰ ਦਿੱਤਾ ਜਾਏਗਾ ਤੇ ਉਸੇ ਦੇ ਖਿਲਾਫ ਕਾਰਵਾਈ ਵੀ ਕਰਤੀ ਜਾਏਗੀ